ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋਵੋਗੇ, ਪਰਮਾਤਮਾ ਕੋਲੋਂ ਇਹੀ ਅਰਦਾਸ ਕਰੀਂਦੀ ਹੈ, ਸਰਬੱਤ ਦਾ ਭਲਾ ਕਰੀਂ ਦਾਤਿਆ। ਜਿਵੇਂ ਤੁਸੀਂ ਮੈਨੂੰ ਮਾਣ ਦੇ ਰਹੇ ਹੋ, ਮੇਰੀ ਤੰਦਰੁਸਤੀ ਦੀ ਕਾਮਨਾ ਕਰਦੇ ਹੋ, ਤਾਂ ਮੈਂ ਵੀ ਉਸੇ ਤਰ੍ਹਾਂ ਤੁਹਾਡੀ ਕਾਮਨਾ ਕਰਦੀ ਹਾਂ ਤੰਦਰੁਸਤੀ ਦੀ, ਕਿਉਂਕਿ ਜੇ ਤੁਸੀਂ ਹੋਵੋਗੇ ਤਾਂ ਹੀ ਮੈਂ ਗਾਊਂਗੀ, ਤਾਂ ਹੀ ਸੁਣਾਉਂਗੀ, ਨਹੀਂ ਹੋਰ ਕਿਹਨੂੰ ਸੁਣਾਉਂਗੀ ਮੈਂ। ਸੋ ਇਹਨਾਂ ਗੀਤਾਂ ਨੂੰ ਗਾਇਆ ਕਰੋ, ਵਿਰਸੇ ਨੂੰ ਜਿਉਂਦਾ ਜਾਗਦਾ ਰਹਿ ਜੇ ਆਪਣਾ ਇਹ ਐਡਾ ਅਮੁੱਲ ਵਿਰਸਾ ਜਿਹੜਾ। ਸੋ ਅੱਜ ਦਾ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਪਤਨੀ ਨੂੰ ਸੁਪਨਾ ਆ ਜਾਂਦਾ ਵੀ ਮੇਰਾ ਪਤੀ ਭੁੱਖਾ ਹੈ, ਤਿਹਾਇਆ ਹੈ, ਤਾਂ ਉਹ ਛੰਨਾ ਭਰ ਕੇ ਦੁੱਧ ਦਾ ਲੈ ਜਾਂਦੀ ਹੈ ਅਤੇ ਉਹਨੂੰ ਜਗਾਉਂਦੀ ਹੈ, ਜਾ ਕੇ ਉਹਨੂੰ ਫੜਾਉਂਦੀ ਹੈ, ਉਹ ਪੀ ਲੈਂਦਾ। ਫੇਰ ਸੋਚਦੀ ਹੈ, ਕਹਿੰਦੀ ਤੂੰ ਗੱਟ ਗੱਟ ਕਰਕੇ ਪੀ ਗਿਆ, ਮੈਂ ਕੋਲ ਖੜ੍ਹੀ ਸੀ, ਤੈਨੂੰ ਤਰਸ ਨਹੀਂ ਆਇਆ। ਫਿਰ ਉਹ ਕੀ ਕਹਿੰਦਾ, ਤੁਸੀਂ ਗੀਤ ਰਾਹੀਂ ਸੁਣਿਓ, ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੁਣੋ ਸੋਹਣਾ ਜਿਹਾ ਗੀਤ। ਸੁੱਤੀ ਨੂੰ ਸੁਪਨਾ ਆ ਗਿਆ ਨੀ ਮੇਰਾ ਢੋਲ ਤਿਹਾਇਆ। ਸੁੱਤੀ ਨੂੰ ਸੁਪਨਾ ਆ ਗਿਆ ਨੀ ਮੇਰਾ ਢੋਲ ਤਿਹਾਇਆ। ਛੰਨਾ ਭਰਿਆ ਦੁੱਧ ਦਾ ਨੀ ਜਾਨੀ ਜਾਏ ਜਗਾਇਆ। ਛੰਨਾ ਭਰਿਆ ਦੁੱਧ ਦਾ ਨੀ ਜਾਨੀ ਜਾਏ ਜਗਾਇਆ। ਕੋਲ ਖੜੀ ਤੋਂ ਪੀ ਗਿਆ ਵੇ ਤੈਨੂੰ ਤਰਸ ਨਾ ਆਇਆ। ਕੋਲ ਖੜੀ ਤੋਂ ਪੀ ਗਿਆ ਵੇ ਤੈਨੂੰ ਤਰਸ ਨਾ ਆਇਆ। ਤਰਸ ਬਥੇਰਾ ਗੋਰੀਏ ਨੀ ਮੈਨੂੰ ਚੇਤਾ ਨਾ ਆਇਆ। ਤਰਸ ਬਥੇਰਾ ਗੋਰੀਏ ਨੀ ਮੈਨੂੰ ਚੇਤਾ ਨਾ ਆਇਆ।
ਆਈ ਪੇਕੇ ਛੱਡ ਕੇ ਵੇ ਅੜਿਆ ਕੀ ਮੁੱਲ ਪਾਇਆ। ਆਈ ਪੇਕੇ ਛੱਡ ਕੇ ਵੇ ਅੜਿਆ ਕੀ ਮੁੱਲ ਪਾਇਆ। ਸੁੱਤੀ ਨੂੰ ਸੁਫਨਾ ਆ ਗਿਆ ਮੇਰਾ ਢੋਲ ਪਖਾਲਾ। ਸੁੱਤੀ ਨੂੰ ਸੁਫਨਾ ਆ ਗਿਆ ਨੀ ਮੇਰਾ ਢੋਲ ਪਖਾਲਾ। ਛੰਨਾ ਕੁੱਟਿਆ ਚੂਰੀ ਦਾ ਨੀ ਜਾਨੀ ਜਾਏ ਜਗਾਇਆ। ਛੰਨਾ ਕੁੱਟਿਆ ਚੂਰੀ ਦਾ ਨੀ ਜਾਨੀ ਜਾਏ ਜਗਾਇਆ। ਕੋਲ ਖੜੀ ਤੋਂ ਖਾ ਗਿਆ ਵੇ ਤੈਨੂੰ ਤਰਸ ਨਾ ਆਇਆ। ਕੋਲ ਖੜੀ ਤੋਂ ਖਾ ਗਿਆ ਵੇ ਤੈਨੂੰ ਤਰਸ ਨਾ ਆਇਆ। ਤਰਸ ਬਥੇਰਾ ਗੋਰੀਏ ਨੀ ਮੈਨੂੰ ਚੇਤਾ ਨਾ ਆਇਆ। ਤਰਸ ਬਥੇਰਾ ਗੋਰੀਏ ਨੀ ਮੈਨੂੰ ਚੇਤਾ ਨਾ ਆਇਆ। ਆਈ ਪੇਕੇ ਛੱਡ ਕੇ ਵੇ ਅੜਿਆ ਕੀ ਮੁੱਲ ਪਾਇਆ। ਆਈ ਪੇਕੇ ਛੱਡ ਕੇ ਵੇ ਅੜਿਆ ਕੀ ਮੁੱਲ ਪਾਇਆ।